ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ ਹੋ Facts with J C. ਤੁਹਾਨੂੰ ਹਮੇਸ਼ਾ ਦੀ ਤਰ੍ਹਾਂ ਬੇਨਤੀ ਹੈਗੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅਗਰ ਵੀਡੀਓ ਚੰਗੀ ਲੱਗੇ, ਵਧੀਆ ਲੱਗੇ ਤੇ ਉੱਤੇ ਕਮੈਂਟ ਵੀ ਕਰੋ। ਤੁਹਾਨੂੰ ਮੈਨੂੰ ਦੱਸੋ ਵੀ ਕਿ ਤੁਹਾਨੂੰ ਪਸੰਦ ਆ ਰਹੀ ਚੀਜ਼, ਸਾਡੀਆਂ ਖਬਰਾਂ। ਅੱਜ ਵੀ ਮੇਰੇ ਕੋਲ ਬਹੁਤ ਬੜੀਆਂ ਜ਼ਿਆਦਾ ਇੰਪੋਰਟੈਂਟ ਖਬਰਾਂ ਹੈਗੀਆਂ ਨੇ, ਕੁਝ ਸੁਨੇਹੇ ਵੀ ਹੈਗੇ ਨੇ। ਉਹਦੇ ਵਿੱਚੋਂ ਮਰਕਜ਼ੀ ਜਿਹੜਾ, ਯਾਨੀ ਦਰਮਿਆਨ ਜਿਹੜਾ ਕੱਲ ਵਿਚਲੀ ਜਿਹੜੀ ਗੱਲ ਹੈ, ਉਹ ਇਹ ਹੈ ਕਿ ਜਿਵੇਂ ਜਿਵੇਂ Canada ਦੀ ਨੇੜਤਾ ਵੱਧ ਰਹੀ ਹੈ, ਵਧਾ ਰਿਹਾ Canada ਹਿੰਦੁਸਤਾਨ ਦੇ ਨਾਲ, ਉਵੇਂ ਉਵੇਂ ਹਿੰਦੁਸਤਾਨ ਦੀ ਜਿਹੜੀ ਜਿਹੜੀ ਇਨਫਲੂਐਂਸ ਹੈ ਉਹ ਦੁਬਾਰਾ Canada ਦੇ ਵਿੱਚ ਫੈਲ ਰਿਹਾ ਹੈ, ਫੈਲ ਰਿਹਾ ਤੇ ਉਹ ਉੱਥੇ ਜਿਹੜਾ Canada ਦਾ ਮਾਹੌਲ ਜਿਹੜਾ ਦੁਬਾਰਾ ਖਰਾਬ ਕਰ ਰਿਹਾ। ਉਹ ਉਵੇਂ ਉਵੇਂ ਉਹਦਾ ਹੌਸਲਾ ਵੱਧ ਰਿਹਾ। ਉੱਥੇ ਜਿਹੜੇ ਹਾਈ ਕਮਿਸ਼ਨਰ ਨੇ Dinesh Patnaik, ਉਹਦਾ ਹੌਸਲਾ ਵਧਿਆ, ਉਹ ਟੀਵੀ ਤੇ ਆਇਆ, ਉਹ ਅਖਬਾਰਾਂ 'ਚ ਇੰਟਰਵਿਊ ਦਿੰਦਾ ਤੇ ਆ ਉਹਨਾਂ ਇੰਟਰਵਿਊਆਂ ਵਿੱਚ ਉਹ Canada ਨੂੰ ਹੀ ਜ਼ਲੀਲ ਕਰ ਰਿਹਾ, Canada ਦੇ ਕਾਨੂੰਨ ਵਿਵਸਥਾ ਨੂੰ ਜ਼ਲੀਲ ਕਰ ਰਿਹਾ, Canada ਦੀ ਸਰਕਾਰ ਨੂੰ ਜ਼ਲੀਲ ਕਰ ਰਿਹਾ ਜਿਹਨੇ ਉਹਨੂੰ ਉੱਥੇ ਜਗ੍ਹਾ ਦਿੱਤੀ ਹੋਈ। ਉਹ ਬਲਕਿ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੱਸਿਆ ਸੀ ਕਿ ਉਹ ਕਹਿ ਰਿਹਾ, ਉਹਨੇ ਇੱਕ ਪ੍ਰੈਪੇਗੰਡਾ ਇੰਟਰਵਿਊ ਦਿੱਤਾ ਜਿਹਦੇ ਵਿੱਚ ਉਹਨੇ ਕਿਹਾ ਜੀ ਦੇਖੋ ਜੀ, ਇੱਕ ਹਾਈ ਕਮਿਸ਼ਨਰ ਜਿਹੜਾ ਉਹ ਅੰਡਰ ਪ੍ਰੋਟੈਕਸ਼ਨ ਹੈਗਾ, ਮੇਰੇ ਨਹੀਂ ਹੋਣਾ ਚਾਹੀਦਾ। ਤੇ ਤੁਹਾਨੂੰ ਆਪਾਂ ਦੱਸਿਆ, ਖਬਰ ਲਿਆ ਕੇ ਦਿੱਤੀ ਕਿ ਜਿਹੜੀ Patnaik ਜਿਹੜਾ ਜਿਹੜੀ ਪ੍ਰੋਟੈਕਸ਼ਨ ਲਈ ਹੈ, ਇਹ Canada ਨੇ ਧੱਕੇ ਨਾਲ ਨਹੀਂ ਦਿੱਤੀ, ਬਲਕਿ ਇਹਨਾਂ ਨੇ ਰਿਕੁਐਸਟ ਕੀਤੀ ਫਾਰਨ ਮਿਨਿਸਟਰੀ ਨੇ ਕਿ ਸਾਨੂੰ ਜਨਾਬ ਇਹਨੂੰ ਪ੍ਰੋਟੈਕਸ਼ਨ ਵਿੱਚ ਰੱਖੋ। ਇਹ ਕਿਉਂਕਿ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਅਗਰ ਪ੍ਰੋਟੈਕਸ਼ਨ ਨਾ ਲੈਣੀ ਹੋਵੇ ਤੇ ਫਿਰ ਭਾਈ ਇੰਦਰਜੀਤ ਗੋਸਲ ਵਾਲਾ ਜਿਗਰਾ ਚਾਹੀਦਾ, ਪਰ ਇਹ ਬ੍ਰਾਹਮਣਾਂ ਦੇ ਵਿੱਚ ਐਡਾ ਜਿਗਰਾ ਹੁੰਦਾ ਹੀ ਨਹੀਂ। ਇਹ ਪਿੱਛੋਂ ਛੁਪ ਕੇ ਵਾਰ ਕਰਨ ਵਾਲੀ ਕੌਮ ਹੈਗੀ ਆ। ਇਹਨਾਂ ਨੇ ਕਹਿ ਕੇ ਪ੍ਰੋਟੈਕਸ਼ਨ ਲਈ ਔਰ ਉਸ ਤੋਂ ਬਾਅਦ ਹੁਣ ਐਕਸਪਲੋਇਟ ਵੀ ਕਰ ਰਿਹਾ ਆਰਸੀ ਐਮਪੀ ਨੂੰ, ਠੀਕ ਹੈ ਜੀ, Canada ਦੀ ਪੁਲਿਸ ਨੂੰ ਵੀ ਜ਼ਲੀਲ ਕਰ ਰਿਹਾ। ਹੁਣ ਇੱਕ ਹੋਰ, ਪਹਿਲੇ ਤੁਹਾਨੂੰ ਮੈਂ ਟੀਵੀ ਦਾ ਇੰਟਰਵਿਊ ਦੱਸਿਆ ਸੀ, ਇੱਕ ਅਖਬਾਰ ਦਾ ਇੰਟਰਵਿਊ ਵੀ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗਾ। ਉਹਦੇ ਉੱਤੇ Sikhs for Justice ਦਾ ਬੜਾ ਕਲੀਅਰ ਕਮੈਂਟਰੀ ਹੈ, ਉਹ ਵੀ ਤੁਹਾਨੂੰ ਮੈਂ ਸੁਣਾਵਾਂਗਾ ਕਿ ਇਹਨੇ ਕੀ ਆਖਿਆ ਤੇ ਉਸ ਤੋਂ ਬਾਅਦ ਉੱਤੇ ਕੀ ਕਮੈਂਟਰੀ ਕੀਤੀ ਗਈ। ਦੂਜਾ ਜਿਹੜੀ ਗੱਲ ਹੈਗੀ ਹੈ ਇੱਕ ਜਿਹੜਾ Canada, ਹੁਣ ਜਿਵੇਂ ਜਿਵੇਂ ਇਹਨਾਂ ਦੀ ਨੇੜਤਾ ਵੱਧ ਰਹੀ ਹੈ, ਉਵੇਂ ਉਵੇਂ ਕਾਰਨੀ ਸਾਹਿਬ ਜਿਹੜੇ ਆਪਣੇ ਮੁਖ਼ਤਲਿਫ ਮਿਨਿਸਟਰਸ ਨੂੰ ਕਹਿ ਰਿਹਾ ਕਿ ਤੁਸੀਂ ਪਬਲਿਕ 'ਚ ਜਾ ਕੇ ਇੰਟਰਵਿਊ ਦਿਓ, ਕਿਉਂਕਿ ਉਹਨੂੰ ਇਹ ਪਤਾ ਹੈ ਕਿ ਇਹ ਇਹਨੂੰ ਕਹਿੰਦੇ ਨੇ ਪ੍ਰੈਪੇਗੰਡਾ। ਇਹ ਪ੍ਰੈਪੇਗੰਡੇ ਦੀ ਇੱਕ ਕਿਸਮ ਹੈਗੀ ਜਿਹਦੇ ਨਾਰਮਲਾਈਜ਼ ਕਰਨਾ ਚੀਜ਼ਾਂ ਨੂੰ। ਤੁਸੀਂ ਬਾਰ-ਬਾਰ ਇੱਕ ਗੱਲ ਨੂੰ ਕਹੋ, ਨਾਰਮਲਾਈਜ਼ ਕਰੋ। ਤੁਸੀਂ ਬਾਰ-ਬਾਰ ਜਾ ਕੇ ਕਹੋ ਕਿ ਜਦੋਂ ਤੁਹਾਡੇ ਕੋਲ ਸਵਾਲ ਹੋਏ ਜੀ ਕਿ ਇੱਥੇ India ਜਿਹੜਾ Transnational Repression ਕਰਾਂਦਾ, ਜਦੋਂ ਤੁਹਾਨੂੰ ਪੁੱਛਿਆ ਜਾਏ ਜੀ ਕਿ ਇਹਦੀ ਤੁਸੀਂ ਕੀ ਸਿਕਿਉਰਿਟੀ ਲਈ ਹੈ, ਤੇ ਤੁਸੀਂ ਬਾਰ-ਬਾਰ ਚਿੰਗਮ ਤਰ੍ਹਾਂ ਚਬਾਉਂਦੇ ਰਹੋ ਜੀ ਹਮ ਤਾਲੁਕਾਤ ਬਿਹਤਰ ਕਰ ਰਹੇ ਹਾਂ, ਹਮ ਅਸੀਂ ਅੰਗੇਜ ਕਰ ਰਹੇ ਹਾਂ, ਅਸੀਂ ਜਨਾਬ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਤਾਲੁਕਾਤ ਬਦਲਣਗੇ। ਇਹਦੇ ਇਸੇ ਤਰ੍ਹਾਂ ਹੀ ਤੁਸੀਂ Anita Anand ਦਾ ਇੰਟਰਵਿਊ ਦੇਖਿਆ, ਉਸ ਤੋਂ ਪਹਿਲੇ ਤੁਸੀਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੀ ਗੱਲਬਾਤ ਸੁਣੀ ਸੀ ਮੀਡੀਆ ਦੇ ਉੱਤੇ। ਉਸ ਤੋਂ ਬਾਅਦ ਇੱਕ ਹੋਰ ਜਿਹੜਾ ਉਹਨਾਂ ਦਾ ਪਬਲਿਕ ਸੇਫਟੀ ਦਾ ਮਿਨਿਸਟਰ ਹੈ, ਉਹਦਾ ਵੀ ਇੰਟਰਵਿਊ ਹੈ। ਉਹ ਕਿਸ ਤਰ੍ਹਾਂ, ਮੈਂ ਤੁਹਾਨੂੰ ਦੱਸਾਂਗਾ, ਜਾ ਕੇ ਸੁਣਾਵਾਂਗਾ ਪੂਰੇ ਟੋਟੇ ਉਹਦੇ ਇੰਟਰਵਿਊ ਦੇ ਕਿ ਕਿੱਦਾਂ ਉਹਦੇ ਕੋਲੋਂ ਐਂਕਰ ਨੇ ਪੁਆਇੰਟ ਬਲੈਂਕ ਸਵਾਲ ਪੁੱਛਿਆ, ਪਰ ਉਹ ਜਿਹੜਾ ਉਹ ਡਾਂਸ ਕਰਦਾ ਰਿਹਾ ਉਹਦੇ ਆਲੇ ਦੁਆਲੇ। ਠੀਕ ਹੈ, ਦੁਬਾਰਾ ਮੈਂ ਤੁਹਾਨੂੰ ਪੂਰੀ ਤਰ੍ਹਾਂ ਗੱਲ ਪੂਰੀ ਸੁਣਾਵਾਂਗਾ ਤੁਹਾਨੂੰ ਤਾਂ ਕਿ ਤੁਹਾਡੇ ਸਾਹਮਣੇ ਵੀ ਹੋਏ। ਉਸ ਤੋਂ ਪਹਿਲੇ ਆਪਾਂ ਖੁਲਾਸਾ ਕਰ ਲੈਂਦੇ ਆ ਖੁਲਾਸਾ ਕਰ ਲੈਂਦੇ ਆ Dinesh Patnaik ਦੇ ਇੰਟਰਵਿਊ। ਇਹ Dinesh Patnaik ਦਾ ਜਿਹੜਾ ਇੰਟਰਵਿਊ, ਇਹ ਦੀ ਸਟਾਰ ਵਿੱਚ ਛਪਿਆ, ਸਟਾਰ ਵਿੱਚ ਛਪਿਆ, ਜਿਹਦੇ ਵਿੱਚ ਆਪਣਾ ਉਹਨਾਂ ਨੇ ਉਹਨੇ ਕਿਹਾ, ਜਿਹਦੇ ਵਿੱਚ ਮੈਂ ਤੁਹਾਡੇ ਸਾਹਮਣੇ ਰੱਖ ਦੇਣਾ ਸਾਰਾ ਕੁਝ ਹੀ, ਜਿਹਦੇ ਵਿੱਚ Dinesh Patnaik ਆਂਦਾ ਪਿਆ, ਉਹ ਕਹਿ ਰਿਹਾ ਜੀ, "Envoy says violent Khalistani rhetoric curbs trade, shakes India's trust in Canada." ਇਹ ਜਨਾਬ ਇਹ ਕਹਿੰਦੇ ਨੇ ਕਿ ਇਹ ਰੈਟਰਿਕ ਹੈਗਾ, ਮਤਲਬ ਖਾਲਿਸਤਾਨ ਦਾ ਜਿਹੜਾ ਐਕਟਿਵਿਜ਼ਮ ਹੈ, ਇਹ ਰੈਟਰਿਕ ਹੈ ਤੇ ਇਸ ਰੈਟਰਿਕ ਨੇ, ਯਾਨੀ ਕਿ ਘਿਸੀ ਪਿੱਟੀ ਚੀਜ਼ ਹੈ, ਬਾਰ-ਬਾਰ ਚੀਜ਼ ਦਿੰਦੇ, ਰੈਟਰਿਕ ਦਾ ਤੁਹਾਨੂੰ ਪਤਾ ਹੀ ਹੈ, ਤੇ ਇਹਦੀ ਵਜ੍ਹਾ ਨਾਲ Canada ਤੇ India ਦੇ ਰਿਲੇਸ਼ਨ ਜਿਹੜੇ ਨੇ, ਉਹ ਟ੍ਰੇਡ ਬੜੀ ਮੁਤਾਸਰ ਹੋਈ। ਹਰ ਹਰ ਉਹ ਚੀਜ਼ ਤੇ ਹਿੱਟ ਕਰ ਰਿਹਾ ਹੈ Dinesh Patnaik ਜਿਹਦੇ ਉੱਤੇ Canada ਦੀ ਫੀਅਰ ਪੈਦਾ ਹੋਏ, ਖੌਫ ਪੈਦਾ ਹੋਏ ਸਰਕਾਰ ਦੇ ਵਿੱਚ ਕਿ ਪਤਾ ਨਹੀਂ India ਦੀ ਮਾਰਕੀਟ ਸਾਡੇ ਹੱਥੋਂ ਨਿਕਲ ਜਾਏਗੀ। ਇਹ ਟ੍ਰੇਡ ਦੀਆਂ ਗੱਲਾਂ ਕਰ ਰਿਹਾ, ਰਿਲੇਸ਼ਨ ਦੀਆਂ ਗੱਲਾਂ ਕਰ ਰਿਹਾ, ਅੱਗੇ ਵਧਣ ਦੀਆਂ ਗੱਲਾਂ ਕਰ ਰਿਹਾ ਤਾਂ ਕਿ Canada ਦੀ ਸਰਕਾਰ ਨੂੰ ਡਰਾਇਆ ਜਾਏ। ਇੱਕ ਤੇ ਹਿੰਦੁਸਤਾਨ ਦੀ ਸਰਕਾਰ ਦਿੱਲੀ ਤੋਂ ਡਰਾ ਰਹੀ ਹੈ। ਇਹ ਡਰਾਉਣ ਦਾ ਕੰਮ ਉਹਨਾਂ ਨੇ ਸ਼ੁਰੂ ਕੀਤਾ ਜਦੋਂ ਆਪਣਾ ਜੈ ਸ਼ੰਕਰ ਮਿਲਿਆ ਅਕਵਾਮੇ ਮੁਤਹਿਦਾ ਯੂਐਨ ਦੇ ਇਜਲਾਸ ਦੇ ਦੌਰਾਨ Anita Anand ਨੂੰ ਮਿਲਿਆ, ਉੱਥੇ ਉਹਨੇ ਡਰਾਇਆ, ਜਿੱਥੇ ਉਹਨੇ ਕਿਹਾ ਜੀ ਚਲੋ ਮੈਂ ਤੁਹਾਡੇ ਦੌਰਾ ਕਰਨੀ। ਉੱਥੇ ਉਹਨੇ ਫਿਰ ਦੌਰਾ ਦਿੱਲੀ ਦੀ ਦੌਰੇ ਦੀ ਦਾਵਤ ਦਿੱਤੀ। ਉੱਥੇ ਬਹਿ ਕੇ ਜਾ ਕੇ, ਉਹ ਪਹਿਲੇ ਬ੍ਰਾਹਮਣ ਸੀ, ਉੱਥੇ ਬਾਅਦ ਜਾ ਕੇ ਮਜ਼ੀਦ ਬ੍ਰੇਨ ਵਾਸ਼ਿੰਗ ਕੀਤੀ ਕਿ ਹਿੰਦੁਸਤਾਨ Canada ਵਾਸਤੇ ਬਹੁਤ ਜ਼ਰੂਰੀ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਤੁਸੀਂ ਪਿਛਲਾ ਸਾਰਾ ਕੁਝ ਭੁੱਲ ਜਾਓ ਜੋ ਕੁਝ ਹੋਇਆ, ਤੇ ਆਇੰਦਾ ਵੀ ਤਿਆਰ ਰਹੋ, ਆਇੰਦਾ ਵੀ ਤਿਆਰ ਰਹੋ। ਸਿੱਖਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਕੋਈ ਮੈਟਰ ਨਹੀਂ ਕਰਦੀ। ਉਹ ਪੈਗਾਮ ਇਹ ਦੇ ਕੇ ਭੇਜਿਆ। ਇਹਦੇ ਤੇ ਜਨਾਬ ਆਪਣਾ Sikhs for Justice ਨੇ ਜਿਹੜਾ ਜਿਹੜਾ ਆਪਣਾ ਪਟਨਾਇਕ ਹੈ, ਇਹਦਾ ਜਿਹੜਾ ਸਟਾਰ ਦੇ ਇੰਟਰਵਿਊ ਹੈ, ਉਹਦੇ ਉੱਤੇ ਜਿਹੜੀ ਗੱਲ ਕੀਤੀ ਹੈ ਸਰਦਾਰ Gurpatwant Singh Pannun ਹੋਰਾਂ ਨੇ, ਮੈਂ ਤੁਹਾਡੇ ਸਾਹਮਣੇ ਰੱਖ ਦਿੰਨਾ ਕਿ ਇਹਨਾਂ ਦੇ ਕੀ ਵਿਚਾਰ ਨੇ ਉੱਤੇ। ਇਹ ਕਹਿੰਦੇ ਨੇ, "Sikhs for Justice ਦਸ ਹਜ਼ਾਰ dollar poster versus Indian RAW agent handing ਪੰਦਰਾਂ ਹਜ਼ਾਰ dollar cash and assassination Pannun." ਠੀਕ ਹੈ, ਟੂ ਟੂ ਅਸੈਸੀਨੇਟ ਪੰਨੂ। ਇਹ ਕੰਪੈਰੀਜ਼ਨ ਕਰ ਰਹੇ ਆ। ਉਹਨੇ ਜ਼ਿਕਰ ਕੀਤਾ ਉਹਦੇ ਵਿੱਚ ਕਿ ਜੀ ਕਿ ਦੇਖੀਏ ਇਹਨਾਂ ਨੇ ਦਸ ਹਜ਼ਾਰ ਡਾਲਰ ਜਿਹੜਾ ਨਾ ਉਹਦਾ ਨਾਮ ਦਾ ਐਲਾਨ ਕੀਤਾ ਪੋਸਟਰ ਬਣਾ ਕੇ ਜੀ ਕਿ ਪਟਨਾਇਕ ਦਾ ਐਡਰੈਸ ਦੱਸਿਆ ਜਾਏ।
Patnaik ਦਾ ਇਹਦੀ ਵੀ ਤਕਲੀਫ ਹੋਈ ਕਿਉਂਕਿ ਅੰਡਰ ਪ੍ਰੋਟੈਕਸ਼ਨ ਹੈ, ਪਤਾ ਨਹੀਂ ਕਿੱਥੇ ਰੱਖਿਆ ਉਹਨੂੰ, ਕਿਧਰ, ਜਾਣੀ ਕਿ ਬਜ਼ਾਰਾ ਅੰਡਰ ਕਵਰ ਪ੍ਰੋਟੈਕਸ਼ਨ ਜਦੋਂ ਇਹਨਾਂ ਤੋਂ ਫਿਰ ਆਰਸੀਪੀਐਮ ਦੇ ਇਹ ਬਾਈ ਪਰਪਸ ਅੰਡਰ ਪ੍ਰੋਟੈਕਸ਼ਨ ਲਈ ਹੋਈ। ਤੇ Sikhs for Justice ਨੇ ਚੁੱਕੇ ਪ੍ਰੋਟੈਸਟ ਕਰਨਾ, ਐਡਰੈਸ ਪੁੱਛਿਆ ਕਿ ਦੋਨੋਂ ਜਨਾਬ ਦੱਸਣ ਵਾਲਿਆਂ ਨੂੰ ਦਸ ਹਜ਼ਾਰ ਡਾਲਰ ਦਿੱਤਾ ਜਾਏਗਾ। ਉਹਦੀ ਵੀ ਤਕਲੀਫ ਹੋਈ Patnaik ਨੂੰ, ਉਹਦਾ ਜ਼ਿਕਰ ਕੀਤਾ। ਉਹਦੀ ਜਵਾਬ 'ਚ ਇਹਨੇ ਦੱਸਿਆ, "That's the difference between accountability and terrorism," wrote the group lawyer Gurpatwant Singh Pannun, who was the stated target in the U S case. Obviously Nikhil Gupta the case ਸਾਡਾ ਸਾਰਾ ਸਾਹਮਣੇ ਹੈ, ਜਿਹਦੇ ਵਿੱਚ ਇਹਨਾਂ ਨੇ ਪੰਦਰਾਂ ਹਜ਼ਾਰ ਡਾਲਰ ਨਿਖਿਲ ਗੁਪਤਾ ਨੂੰ ਐਡਵਾਂਸ ਕੈਸ਼ ਦਿੱਤਾ ਕਿ ਤੂੰ ਜਿਹੜਾ ਆਪਣਾ Gurpatwant Singh Pannun ਨੂੰ ਟਾਰਗੇਟ ਕਰਨਾ। While Sikhs for Justice offered ten thousand to lawfully confirm the address of an Indian diplomat under R C M P protection for a peaceful rally, Modi's RAW paid fifteen thousand fifteen thousand dollar in advance to contract killer to assassinate Gurpatwant Singh Pannun, an American and Canadian citizen, the same RAW that orchestrated Shahid Nijjar's assassination. No, ਅੱਛਾ ਹਾਂ, ਇੱਕ ਹੁਣ ਬੜੀ ਜ਼ਬਰਦਸਤ ਗੱਲ ਕੀਤੀ। ਪ੍ਰੋਟੈਕਸ਼ਨ ਦਾ ਜਵਾਬ ਜਿਹੜਾ Sikhs for Justice ਦੇ Gurpatwant Singh Pannun ਹੋਰਾਂ ਨੇ ਦਿੱਤਾ, ਮੈਂ ਤੁਹਾਨੂੰ ਕੱਲ ਜ਼ਿਕਰ ਕਰ ਚੁੱਕਿਆ, ਤੁਹਾਨੂੰ ਮੈਂ ਕੱਲ ਪੂਰਾ ਦੱਸ ਚੁੱਕਿਆ ਕਿ ਪ੍ਰੋਟੈਕਸ਼ਨ ਦਿੱਤੀ ਨਹੀਂ, ਪ੍ਰੋਟੈਕਸ਼ਨ ਲਈ ਗਈ, ਪ੍ਰੋਟੈਕਸ਼ਨ ਮੰਗੀ ਗਈ ਤਾਂ ਕਿ ਬਦਨਾਮ ਕਰੀਏ Canada ਨੂੰ ਕਿ Canada ਜਿਹੜਾ ਉਹ Indian ਵਾਸਤੇ, ਹਿੰਦੂਆਂ ਵਾਸਤੇ ਸੇਫ ਨਹੀਂ। ਇਹਦਾ ਜਵਾਬ ਜਿਹੜਾ ਅਹ, ਪੰਨੂ ਸਾਹਿਬ ਨੇ ਦਿੱਤਾ, ਉਹ ਸੁਣਨ ਵਾਲਾ ਹੈ, ਸੁਣਨ ਵਾਲਾ। ਲੇਕਿਨ ਉਹ ਕਹਿ ਰਹੇ ਨੇ, "No Indian diplomat has been ever attacked in Canada." ਅੱਜ ਤੱਕ Canada ਦੇ ਵਿੱਚ ਕੋਈ ਵੀ Indian ਡਿਪਲੋਮੇਟ ਅਟੈਕ ਨਹੀਂ ਕੀਤਾ ਗਿਆ। ਬੜੇ ਬੜੇ ਹਾਦਸੇ ਹੋਏ, ਬੜੀ ਬੜੀਆਂ ਜ਼ਿਆਦਤੀਆਂ ਕੀਤੀਆਂ ਨੇ ਸਿੱਖਾਂ ਦੇ ਨਾਲ, ਸਿੱਖ ਐਕਟਿਵਿਜ਼ਮ ਦੇ ਨਾਲ, ਪੰਜਾਬੀਆਂ ਦੇ ਨਾਲ, ਪਰ ਕਦੀ ਕਿਸੇ ਬੰਦੇ ਨੇ Indian ਡਿਪਲੋਮੈਟ ਨੂੰ ਕੋਈ ਟਾਰਗੇਟ ਕਦੀ ਨਹੀਂ ਕੀਤਾ Canada ਦੇ ਵਿੱਚ। It's pro Khalistan Canadian Sikhs who have been assassinated. ਉਹ ਕਹਿੰਦੇ ਨੇ ਕਿ ਇੱਥੇ Canada ਦੀ ਧਰਤੀ ਦੇ ਉੱਤੇ ਖਾਲਸ ਪ੍ਰੋ ਖਾਲਿਸਤਾਨ ਸਿੱਖ ਜਿਹੜੇ ਨੇ ਉਹ ਮਾਰੇ ਗਏ ਨੇ। Sikhs who have been assassinated, surveilled and threatened by India's agents operating freely under diplomatic cover. ਉਹ ਕਹਿ ਰਹੇ ਨੇ ਕਿ ਇੱਥੇ ਸਿੱਖਾਂ ਦੀਆਂ ਸਰਵੇਲੈਂਸ ਹੋਈਆਂ, ਜਸੂਸੀਆਂ ਕੀਤੀਆਂ ਗਈਆਂ ਤੇ ਪਿੱਛੇ ਲਾਏ ਗਏ, ਧਮਕੀਆਂ ਦਿੱਤੀਆਂ ਗਈਆਂ। ਉਹ ਲੋਕ ਜਿਹੜੇ ਡਿਪਲੋਮੈਟਿਕ ਕਵਰ ਤੇ ਲੈ ਕੇ, ਡਿਪਲੋਮੈਟ ਡਿਪਲੋਮੈਟਿਕ ਇਮਿਊਨਿਟੀ ਲੈ ਕੇ ਤੇ ਆ ਕੇ ਇੱਥੇ ਜਿਹੜੇ RAW ਦੇ ਜਿਹੜੇ ਜਿਹੜੇ ਸਾਰੇ ਚੇਲੇ ਚਾਂਟੇ ਨੇ, ਉਹ ਇਹਨਾਂ ਕੌਂਸਲ ਖਾਨਿਆਂ ਵਿੱਚ ਭਰਤੀ ਹੁੰਦੇ ਨੇ, ਜਿਹੜਾ ਕਿ ਸਿਲਸਿਲਾ ਦੁਬਾਰਾ ਸ਼ੁਰੂ ਹੋ ਗਿਆ ਕਿਉਂਕਿ Canadian ਸਰਕਾਰ ਲੇਟ ਗਈ ਹੈ, ਉਹਨਾਂ ਨੇ ਢਿੱਲ ਦਿੱਤੀ।
While Pannu did not speak to the use of crochet imagery in a posters in a group's poster, he said the phrase "kill India" means dismantling dismantling the Union of India that commits genocide, genocide and econocides. Sikhs for Justice is campaigning to kill India's system, not its people. ਉਹ ਕਹਿੰਦੇ ਜਦੋਂ ਅਸੀਂ ਕਹਿੰਦੇ ਹਾਂ kill India, kill Modi, kill India ਦਾ ਮਤਲਬ ਹੁੰਦਾ ਕਿ ਤੁਸੀਂ India ਨੂੰ ਬਾਲਕਨਾਈਜ਼ ਕਰੋ ਤੇ ਕਿਲ Modi ਪੋਲਿਟਿਕਸ ਕਹਿੰਦੇ ਕਿ Modi ਦੀ ਪੋਲਿਟਿਕਸ ਖਤਮ ਕਰੋ, ਕਿਉਂਕਿ ਉਹਦੀ ਵਜ੍ਹਾ ਨਾਲ ਜਿਹੜਾ ਸਾਰਾ ਇਹ ਸਿੱਖਾਂ ਤੇ ਪੂਰੀ ਦੁਨੀਆ ਤੇ ਭਾਰੀ ਆਈ ਹੋਈ। Sikhs for Justice is planning to stage protest at the Canadian diplomat mission, diplomatic mission across Canada. It's also argues Patnaik's rejection of claims linking India to Nijjar's murder mock Canada's sovereignty. ਇਹ ਬਿਲਕੁਲ ਉਹਨੂੰ ਜਵਾਬ ਦਿੱਤਾ ਗਿਆ Patnaik ਨੂੰ ਪੂਰਾ। ਔਰ ਦੂਸਰਾ ਸੁਨੇਹਾ ਇਹੀ ਹੈਗਾ, ਇਕੱਤੀ ਅਕਤੂਬਰ ਨੂੰ ਟੋਰਾਂਟੋ 'ਚ, ਓਟਵਾ ਦੇ ਵਿੱਚ ਤੇ ਵੈਨਕੂਵਰ ਦੇ ਵਿੱਚ ਜਿਹੜੇ ਇਹਨਾਂ ਦੇ ਕੌਂਸਲ ਖਾਨੇ ਨੇ, ਜਿਹੜੇ ਕਿ ਅਸਲ 'ਚ ਟੈਰਰ ਖਾਨੇ ਨੇ, ਜਸੂਸੀਆਂ ਦੇ ਅੱਡੇ ਨੇ, ਜਸੂਸੀਆਂ ਦੇ ਗੜ੍ਹ ਨੇ, ਉੱਥੇ ਜਿਹੜਾ ਆਪਣਾ ਉਹਨਾਂ ਦੇ ਬਾਹਰ ਹੜਤਾਲ ਕੀਤੀ ਜਾਏਗੀ, ਬਾਹਰ ਉਹਨਾਂ ਦੇ ਵਿੱਚ ਪ੍ਰੋਟੈਸਟ ਕੀਤਾ ਜਾਏਗਾ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਦਾ ਟਾਈਮ ਹੈਗਾ, ਇਹ ਤੁਸੀਂ ਨੋਟ ਕਰ ਲੈਣਾ। ਸਿੰਘਾਂ ਨੇ ਜਾਣਾ ਵੀ ਉੱਥੇ, ਟਾਈਮ ਵੀ ਕੱਢਣਾ ਔਖਾ ਹੁੰਦਾ, ਕੰਮਾਂ ਕਾਰਾਂ ਤੇ ਵੀ ਜਾਣਾ ਹੁੰਦਾ, ਪਰ ਜਿਹੜੇ ਜਿਹੜੇ ਲੋਕੀ ਕੱਢ ਸਕਦੇ ਨੇ ਟਾਈਮ, ਛੁੱਟੀ ਲੈ ਸਕਦੇ ਨੇ, ਛੁੱਟੀ ਲਵੋ। ਜਿਹੜੇ ਕੰਮਕਾਰ, ਜਿਹੜੇ ਰਾਤ ਦੀਆਂ ਡਿਊਟੀਆਂ, ਉਹ ਆਪਣੀ ਨੀਂਦ, ਥੋੜ੍ਹਾ ਜਿਹਾ ਨੀਂਦ ਦੀ ਕੁਰਬਾਨੀ ਦੇਵੋ ਤੇ ਉਹ ਸਾਰਾ ਜਿਹੜਾ ਆਪਣਾ ਉਹ ਟਾਈਮ ਕੱਢ ਕੇ ਇਸ ਪ੍ਰੋਟੈਸਟ ਵਿੱਚ ਸ਼ਾਮਲ ਹੋਵੋ, ਤਾਂ ਕਿ ਲੋਕਾਂ ਨੂੰ ਪੈਗਾਮ ਮਿਲੇ, ਦੁਨੀਆ ਨੂੰ ਪੈਗਾਮ ਮਿਲੇ ਕਿ ਇਹ ਹਿੰਦੁਸਤਾਨ ਜਿਹੜਾ ਕੀ ਕਰਵਾ ਰਿਹਾ। ਉਸ ਤੋਂ ਬਾਅਦ Canada ਦੀ ਸਰਕਾਰ ਨੂੰ ਕਮ ਸੇ ਕਮ ਪ੍ਰੈਸ਼ਰਾਈਜ਼ ਕਰੋ, ਦਬਾਅ ਪਵੇ ਕਿ ਉਹਦੇ ਜਿਹੜੇ ਸ਼ਹਿਰੀ ਨੇ, ਜਿਹੜੇ ਸਿਟੀਜ਼ਨ ਨੇ, ਉਹ ਤੰਗ ਨੇ ਇਹਨਾਂ ਦੇ India ਤੋਂ। Canada ਸਰਕਾਰ ਤੰਗ ਨਹੀਂ ਹੋਏਗੀ। Anita Anand ਨੇ ਕੀ ਤੰਗ ਹੋਣਾ, ਉਹਨੂੰ ਕੀ ਮਸਲਾ ਹੈ? ਉਹਦੀ ਤੇ ਮਿਨਿਸਟਰੀ ਹੈ, ਮੌਜਾਂ ਲੱਗੀਆਂ ਹੈ, ਇੱਕ ਮੁਲਕ ਤੋਂ ਦੂਸਰੇ ਮੁਲਕ, ਦੂਸਰੇ ਮੁਲਕ, ਜਨਾਬ India ਜਾ ਕੇ ਉਹ ਸ਼ਾਲਾਂ ਸ਼ੂਲਾਂ ਵੀ ਲੈ ਕੇ ਆ ਗਈ, ਉੱਥੋਂ ਤੋਹਫੇ ਤਫਾਇਫ ਵੀ ਕੱਢ ਇਕੱਠੇ ਕਰਕੇ ਲੈ ਆਂਦੇ ਆਪਣੇ ਆਪਣੇ ਜਾਣੀ ਕਿ ਮਾਪਿਆਂ ਦੇ ਜਾ ਕੇ, ਸਭ ਕੁਝ ਠੀਕ ਕਰ ਲਿਆ। ਅਸਲ ਰੌਲਾ ਤੇ ਇੱਥੇ ਗਰੀਬ ਆਦਮੀ ਜਿਹੜੇ ਜਿਹਨਾਂ ਦੇ ਪਿੱਛੇ ਇਹਨਾਂ ਨੇ ਆਪਣਾ ਧਮਕੀਆਂ ਵਾਲੇ ਲਾਏ ਹੋਏ ਨੇ। ਇਹ ਪੂਰਾ Gurpatwant Singh Pannun ਹੋਰਾਂ ਨੇ ਇਹਦਾ Patnaik ਦਾ ਜਿਹੜਾ ਇੰਟਰਵਿਊ ਸੀ ਉਹਦਾ ਜਵਾਬ ਦਿੱਤਾ ਸਾਰਾ ਔਰ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਸਾਬਤ ਸ਼ੁਦਾ ਹੈ ਕਿ ਪੰਦਰਾਂ ਹਜ਼ਾਰ ਡਾਲਰ ਜਿਹੜਾ ਸੀ ਉਹ ਦਿੱਤਾ ਗਿਆ ਐਡਵਾਂਸ ਕੈਸ਼ ਵਿੱਚ, ਤੇ ਇਹਨਾਂ ਨੇ ਆਪਣਾ ਜਿਹੜਾ ਸੀ ਦਸ ਹਜ਼ਾਰ ਡਾਲਰ ਦਾ ਐਲਾਨ ਕੀਤਾ ਸਿਰਫ Patnaik ਦਾ ਐਡਰੈਸ ਲੈਣ ਵਾਸਤੇ, ਔਰ ਲੌਜਿਕ ਦੱਸੀ ਕਿ ਕਿਉਂ ਜਿਹੜਾ ਇਹ ਜਿਹੜਾ ਜਿਹੜਾ ਪ੍ਰੋਟੈਕਸ਼ਨ ਲਈ ਹੈ, ਇਹ ਕਿਸ ਵਾਸਤੇ ਲਈ। ਇਹ ਗੱਲ ਹੋ ਗਈ। ਉਸ ਤੋਂ ਬਾਅਦ ਇਹ ਜਿਹੜਾ ਪਬਲਿਕ ਸੇਫਟੀ ਦਾ ਮਿਨਿਸਟਰ ਹੈ, ਉਹਦੇ ਕੋਲੋਂ ਕੀ ਸਵਾਲ ਹੋਇਆ, ਇਹ ਜ਼ਰਾ ਸੁਣੋ।
When Indian diplomats were here, They committed, this is the allegation very specifically, they committed crimes, serious crimes, including murder, being linked to murder on Canadian soil. When they left, the R C M P commissioner told me that the threat level dissipated in a commensurate way. Now there are Indian diplomats back here on Canadian soil. My question to you, Minister, was whether or not you are sure they do not pose a threat to Canadians' public safety.
ਇਹ ਤੁਸੀਂ ਸਵਾਲ ਸੁਣਿਆ, ਕਿੱਡਾ ਪੁਆਇੰਟ ਬਲੈਂਕ ਸਵਾਲ ਹੈ, ਕਿੱਡਾ ਪੁਆਇੰਟ ਬਲੈਂਕ ਸਵਾਲ ਹੈ। ਸਵਾਲ ਇਹੀ ਹੈ ਕਿ ਭਾਈ India ਨੇ ਜਿਹੜੇ ਇੱਥੇ ਕੰਮ ਕਰਵਾਏ ਨੇ, ਉਹਦੀ ਕੀ ਸ਼ੋਰਟੀ ਲਿੱਤੀ ਤੁਸੀਂ? ਇਹ ਪਬਲਿਕ ਸੇਫਟੀ ਮਿਨਿਸਟਰ ਦਾ ਜਵਾਬ ਸੁਣੋ।
And we have uh, relationships with um, the government of India at a very high level where issues uh, that have arisen over the past are being dealt with, uh, are being addressed in a way uh, that does enable us to continue the relationship. Uh, India and Canada have long-standing people-to-people relationship and ties.
ਜਵਾਬ ਦੇ ਵਿੱਚ ਹੈ ਆਈ ਬਾਈ ਸ਼ਾਈ ਜੀ, ਅਸੀਂ ਤਅੱਲੁਕਾਤ, ਅਸੀਂ ਉਹ ਜੀ, ਅਸੀਂ ਇੰਗੇਜਮੈਂਟ, ਫਲਾਨਾ ਫਲਾਨਾ। Anchor is a good one. ਉਹਨੇ ਫਿਰ ਸਵਾਲ ਕੀਤਾ, ਫਿਰ ਸਵਾਲ ਕੀਤਾ ਕਿ ਭਾਈ ਜੀ, ਮੈਂ ਤੁਹਾਨੂੰ ਸਵਾਲ ਜਿਹੜਾ ਉਹਨਾਂ ਦੀ ਇੰਗੇਜਮੈਂਟ ਦਾ ਤੇ ਉਹਨਾਂ ਦੇ ਨਾਲ ਪੀਂਘਾਂ ਪੂੰਘਾਂ ਪਾਉਣ ਦਾ ਨਹੀਂ ਪੁੱਛਿਆ। ਮੈਂ ਸਵਾਲ ਤੁਹਾਨੂੰ ਪੁੱਛਿਆ ਕਿ Canada ਵਿੱਚ ਜਿਹੜੇ ਸਿਟੀਜ਼ਨ ਨੇ, ਪਬਲਿਕ ਸੇਫਟੀ, ਤੁਸੀਂ ਪਬਲਿਕ ਸੇਫਟੀ ਦੇ ਮਿਨਿਸਟਰ ਹੋ, ਉਹਨਾਂ ਦਾ ਕੀ ਕੀਤਾ ਹੈ? ਫਿਰ ਸਵਾਲ ਇਹ ਸੁਣੋ ਜ਼ਰਾ ਦੁਬਾਰਾ।
But my question was whether or not you're sure that they don't pose a public safety risk. I literally interviewed him, and the High Commissioner had a very different understanding of what clearing the air meant. His focus was on Canada's role in controlling Sikh separatism. He did, he, just like his predecessor, dismissed any notion whatsoever.
ਅੱਛਾ, ਉਸ ਤੋਂ ਬਾਅਦ ਫਿਰ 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 ਜਵਾਬ ਸੁਣੋ।
Um, the, the, the new mission uh, and, and the uh, individuals who are part of the mission, um, I can assure you that the Minister Anand, as well as uh, senior officials, including the National Security Advisor, have had direct conversations at, uh, at, at a very high level in India, and we've made it abundantly clear that, uh, that Canada is not, uh, there's no, no, no open season in Canada. This is, we will do what it takes to uh, ensure the safety and security of Canadians, but we will also ensure that we have bilateral relations that does um, allow us to not just have these conversations, but also to build uh, an element of trust where we can move forward. Uh,
ਇਹ ਫਿਰ ਉਹੀ ਗੱਲ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਐਂਡ ਕਿਸ ਤੇ ਕੀਤਾ ਕਿ ਮਾਜ਼ੀ ਭੁੱਲ ਜਾਈਏ। Canada ਦੀ ਜਿਹੜੀ ਮੌਜੂਦਾ ਸਰਕਾਰ ਹੈ, ਇਹਨਾਂ ਨੂੰ ਮਾਜ਼ੀ ਭੁੱਲਣ ਦੀ ਬੜੀ ਜਲਦੀ, ਇਹਨਾਂ ਨੂੰ ਬੜੀ ਤਕਲੀਫ ਹੈ। ਮੈਨੂੰ ਤੇ ਲੱਗਦਾ ਕਿ ਜਿਵੇਂ India ਦੀ ਸਰਕਾਰ Canada 'ਚ ਬਣ ਗਈ ਹੋਈ, ਜਿਵੇਂ Modi ਦੋ ਪੁਆਇੰਟ ਜ਼ੀਰੋ ਚੱਲਦੀ ਪਈ ਸਰਕਾਰ ਇੱਥੇ, ਜਿਵੇਂ ਇੱਥੇ ਕੋਈ ਹਿੰਦੂਤਵਾਦੀ ਤੇ ਇੱਥੇ ਜਿਵੇਂ ਕੋਈ ਆਰਐਸਐਸ ਦੀ ਸਰਕਾਰ ਜਿਹੜੀ ਉਹ ਬਣ ਗਈ ਹੋਈ, ਜਾਂ ਤੇ ਅੰਦਰ ਜਿਹੜੀ ਹਿੰਦੂ ਲੋਬੀ ਉਹ ਬਹੁਤ ਭਾਰੀ ਹੋ ਗਈ ਹੈ, ਹੈਂ, ਜਾਂ ਤੇ ਉਹ ਲੋਬੀ ਬੜੀ ਭਾਰੀ ਹੋ ਗਈ ਹੈ ਤੇ ਜਿਹੜਾ corny ਹੈ, ਉਹ ਜਿਹੜਾ ਆਪਣਾ UK ਦਾ ਪ੍ਰਧਾਨ ਮੰਤਰੀ, ਉਹਦਾ ਯਾਰ ਵੀ ਹੈ ਤੇ ਉੱਥੇ ਦਾ ਬੈਂਕ ਦਾ ਗਵਰਨਰ ਵੀ ਰਿਹਾ, ਤੇ ਉਹ UK ਤੇ ਆਪਣਾ ਜਿਹੜੀ India ਦੀ ਜਿਹੜੀ ਆਪਣਾ ਟ੍ਰੇਡ ਡੀਲ ਹੋਈ, ਉਹ ਹੁਣ ਉੱਥੇ ਉਹਨੇ ਵਿਜ਼ਿਟ ਵੀ ਕੀਤਾ India ਦਾ। ਤੇ ਮੈਨੂੰ ਲੱਗਦਾ ਇਹ India to U K, U K ਤੋਂ Canada, ਇਸ ਤਰ੍ਹਾਂ ਕੋਈ ਕਮਿਊਨੀਕੇਸ਼ਨ ਚੱਲਦੀ ਪਈ ਹੈ, ਜਿਹਦੇ ਵਾਸਤੇ Canada corny ਸਾਹਿਬ ਜਿਹੜੇ ਨੇ ਮੁਕੰਮਲ ਜਿਹੜੇ ਨੇ ਉਹ ਧੌਣ ਸੁੱਟ ਕੇ ਥੱਲੇ ਤੇ ਲੇਟੇ ਹੋਏ ਨੇ। ਪਰ Canadian ਸ਼ਹਿਰੀ ਜ਼ਿੰਦਾ ਨੇ, Canada ਦੇ ਸਿਟੀਜ਼ਨ ਜਿਹੜੇ ਨੇ ਉਹ ਉਹ ਜ਼ਿੰਦਾ ਨੇ, ਕਾਨੂੰਨ ਤੇ ਭਰੋਸਾ ਰੱਖਦੇ ਨੇ। ਤੇ ਆਰਸੀਪੀਐਮ ਦਾ ਵੀ ਇਮਤਿਹਾਨ ਹੈ, ਆਰਸੀਐਮਪੀ ਦਾ ਅਸਲ ਇਮਤਿਹਾਨ Canada ਦੀ ਪੁਲਿਸ ਦਾ ਹੈਗਾ ਕਿ ਉਹਨਾਂ ਨੇ ਉਹਨਾਂ ਨੇ ਇਹਨਾਂ ਦੀ ਅਕਾਊਂਟੇਬਿਲਿਟੀ ਕਰਨੀ ਹੈ। ਉਹਨਾਂ ਨੇ ਭਾਈ ਸ਼ਹੀਦ ਨਿੱਜਰ ਦੇ ਜਿਹੜੇ ਕਾਤਲ ਨੇ, ਉਹਨਾਂ ਦੇ ਜਿਹੜਾ ਪਿੱਛੇ ਨੇ, ਜਿਹੜੇ ਉਹਨੇ ਸਰਪ੍ਰਸਤ ਨੇ, ਮਾਸਟਰਮਾਈਂਡ ਨੇ, ਉਹਨਾਂ ਨੂੰ ਫੜਨਾ ਹੈ ਤੇ ਜਾਂ ਫਿਰ ਠੀਕ ਹੈ ਜਿਵੇਂ ਚੱਲਦਾ ਚੱਲਣ ਦਿਓ। ਤੇ ਜਿਵੇਂ ਪਬਲਿਕ ਸੇਫਟੀ ਦੇ ਮਿਨਿਸਟਰ ਕਹਿੰਦੇ ਨੇ ਕਿ ਮਾਜ਼ੀ ਭੁੱਲ ਜਾਓ, ਅੱਗੇ ਮਜ਼ੀਦ ਜੁੱਤੀਆਂ ਖਾਣ ਵਾਸਤੇ ਤਿਆਰ ਹੋ, ਇਹ ਕੰਮ ਕਰਨਾ। ਅਗਰ ਇਹ ਕੰਮ ਕਰੇਗੀ ਤੇ ਸਰਕਾਰ ਜ਼ਿਆਦਾ ਦੇਰ ਚੱਲੇਗੀ ਨਹੀਂ, ਕਿਉਂਕਿ Canadian ਜਿਹੜੇ ਆਵਾਮ ਹੈ ਉਹਨਾਂ ਨੂੰ ਇਹ ਗਵਾਰਾ ਨਹੀਂ। ਚੜ੍ਹਦੀ ਕਲਾ ਚ ਰਹੋ ਤੇ ਰੱਬ ਰਾਖਾ।